ਜਾਨਵਰ ਖੜੇ ਆ। ਆਪਾਂ ਗੱਲ ਕਰੀਏ ਰੇਂਜ ਦੀ ਤਾਂ ਲੱਖੋਂ ਥੱਲੇ ਹਜ਼ਾਰਾਂ 'ਚ ਵੀ ਸ਼ੁਰੂ ਹੋ ਜਾਂਦੇ ਤੇ ਲੱਖਾਂ 'ਚ ਵੀ ਜਾਨਵਰ। ਦੋਸਤੋ, ਮੰਨ ਲਓ ਜੇ ਆਹ ਤਿੰਨ ਘੋੜੀਆਂ ਗੱਭਣ ਚੈੱਕ ਪਾਸ ਆ, ਇਹ ਮੇਟ ਹੋਈ ਹੋਈ ਆ, ਇਹ ਮੇਟ ਹੋਈ ਆ, ਇਹ ਦੋਨੇ ਪਵਨ ਤੋਂ ਮੇਟ ਹੋਈਆਂ ਤੇ ਆਹ ਨੂਰੇ ਦੇ ਬੱਚੇ ਤੋਂ ਮੇਟ ਹੋਈ ਆ। ਨੁਕਰੀ ਘੋੜੀ ਖਾਲੀ ਆ ਜੀ, ਗੁਰਦਿੱਤ ਤੋਂ ਮੇਟ ਹੋਈ ਹੋਈ ਆ ਜੀ। ਸਿਰਫ ਮੱਥੇ ਬਲੇਜ ਆ, ਬਹੁਤ ਸੋਹਣਾ। ਤੇ ਇਹ ਵੀ ਜਾਇਜ਼, ਮੰਨ ਲਓ ਪੂਰੇ ਜਾਇਜ਼ ਰੇਟ। ਕੰਨ ਕੁੰਨ ਦੇਖੋ, ਕੰਡੀਸ਼ਨ ਦੇਖੋ ਕਿੰਨੀ ਜ਼ਿਆਦਾ ਚੰਗੀ ਤੇ ਤੋਰੇ ਤੂਰੇ ਵੀ ਚੰਗੀ ਆ, ਕੁੰਡੀ ਵਾਲਾ ਕੰਨ ਆ, ਪੂਰੀ ਚੰਗੀ ਆ। ਪੁੱਤਰੋ, ਅੱਜ ਦੇ ਬਲੌਗ ਵਿੱਚ ਜਾਨਵਰ ਸਾਰੇ ਮੋਟੇ ਮੋਟੇ ਦਿਖਾ ਦੇਣੇ, ਜਿਹੜੇ ਜਿਹੜੇ ਆਪਣੇ ਕੋਲ ਖੜੇ ਆ, ਓਵਰਵਿਊ ਜਿਹਾ ਦੇ ਦੇਣਾ। ਜਾਨਵਰ ਸਾਰੇ ਤਰ੍ਹਾਂ ਦੇ, ਸਾਰੀਆਂ ਕਿਸਮਾਂ ਦੇ ਖੜੇ ਆ। ਮੰਨ ਲਓ ਚੰਬੇ, ਮਾਰਵਾੜੀ, ਨੁਕਰੇ, ਵਛੇਰੇ, ਵਛੇਰੀਆਂ ਸਾਰੇ ਤਰ੍ਹਾਂ ਦੇ। ਅੰਦਰੋਂ ਸ਼ੁਰੂ ਹੋ ਜਾਂਦੇ ਜੀ। ਸਾਰਿਆਂ ਤੋਂ ਪਹਿਲਾਂ ਤਾਂ ਵਛੇਰੀ ਦੇਖੋ, 2 ਸਾਲ ਦੀ ਆ। ਮਾਫੀ ਚਾਹਾਂਗੇ, ਠੰਡਾ ਮੌਸਮ ਕਰਕੇ ਜਾਨਵਰ ਨਵ੍ਹਾਏ ਨਵੂਏ ਨੀ, ਇੱਕ ਲੇਬਰ ਦੀ ਥੋੜੀ ਸ਼ਾਰਟੇਜ ਆ ਤੇ ਜਾਨਵਰ ਝਾੜਨ ਝੂੜਨ ਵਾਲੇ। ਵਛੇਰੀ 2 ਸਾਲ ਦੀ, ਨੂਰੇ ਦੀ ਬੱਚੀ ਆ, 60 ਇੰਚ ਦੇ ਲਵੇ ਤਵੇ ਹੋਈ ਖੜੀ ਹੈ ਜੀ। ਨਾਲ ਦੀ ਘੋੜੀ ਗੱਭਣ ਆ, ਉਹ ਸੇਲ ਹੋਈ ਹੋਈ ਹੈ ਜੀ, ਸੋ ਉਹਦੀ ਆਪਾਂ ਡਿਟੇਲ ਨਹੀਂ ਦਿੰਦੇ। ਇਹ ਘੋੜੀ ਚੈੱਕ ਕਰੋ, ਪੁੱਠਾ ਪਾਠਾ ਕਿੰਨਾ ਸੋਹਣਾ ਜੀ। ਸਾਰੀਆਂ ਘੋੜੀਆਂ ਚੰਗੇ ਬਣਤਰਾਂ ਦੀਆਂ। ਮੰਨ ਲਓ ਸਾਰਿਆਂ ਤੋਂ ਪਹਿਲਾਂ ਇਹ ਘੋੜੀ ਪੰਜ ਕਲਿਆਣ ਹੈ ਜੀ, ਡੇਢ ਕੁ ਮਹੀਨੇ ਨੂੰ ਮੇਟ ਹੋਈ ਨੂੰ ਹੋਇਆ ਤੇ ਬਾਡੀ ਬੂਡੀ ਬਹੁਤ ਚੰਗੀ। 2 ਨੰਬਰ ਤੇ ਮੱਥੇ ਪਟੇ ਦੀ ਘੋੜੀ ਆ। ਮੈਂ ਸਾਹਮਣੇ ਫੇਸ ਦਿਖਾ ਦਿੰਦਾ ਇੱਕ ਵਾਰ, ਮੋਟੀ ਮੋਟੀ ਇੱਧਰ ਨਿਗਾਹ ਮਾਰ ਲਓ। ਨੰਬਰ 3 ਤੇ ਨੁਕਰੀ ਘੋੜੀ ਆ, 4 ਤੇ ਆ ਲੱਖੋਂ ਥੱਲੇ ਚੰਬੀ ਘੋੜੀ ਆ, 5 ਤੇ ਪੰਜ ਕਲਿਆਣੀ ਚੰਬੀ ਘੋੜੀ ਹੋ ਗਈ, 6 ਤੇ ਆ ਅਰੇਬੀਆ ਚਾਲ ਦੀ ਕਹਿ ਸਕਦੇ ਆ ਮੁਮਤਾਜ਼, ਬਹੁਤ ਚੰਗੀ ਤੁਰਨ ਵਾਲੀ, 60ੋਂ ਬਾਹਰ ਹਾਈਟ ਦੀ ਗਲਡੀ ਚੰਬੀ। ਤੇ ਆ ਗੱਭਣ ਘੋੜੀ ਆ ਜਿਹੜੀ ਨਾਲ ਦੀ ਗਲਡੀ ਚੰਬੀ, ਪੁੱਠਾ ਪਾਠਾ ਇਹਦਾ ਵੀ ਸੋਹਣਾ। ਇਹ 7 ਮਹੀਨੇ ਗੁਰਦਿੱਤੇ ਤੋਂ ਗੱਭਣ ਆ ਤੇ ਇਹ 5 ਕੁ ਮਹੀਨੇ ਗੱਭਣ ਆ, ਨੀਲੀ ਚੰਬੀ ਘੋੜੀ। ਦੋਸਤੋ, ਮੰਨ ਲਓ ਜੇ ਆਹ ਤਿੰਨ ਘੋੜੀਆਂ ਗੱਭਣ ਚੈੱਕ ਪਾਸ ਆ, ਇਹ ਮੇਟ ਹੋਈ ਹੋਈ ਆ, ਇਹ ਮੇਟ ਹੋਈ ਆ, ਇਹ ਦੋਨੇ ਪਵਨ ਤੋਂ ਮੇਟ ਹੋਈਆਂ ਤੇ ਆਹ ਨੂਰੇ ਦੇ ਬੱਚੇ ਤੋਂ ਮੇਟ ਹੋਈ ਹੈ। ਨੁਕਰੀ ਘੋੜੀ ਖਾਲੀ ਹੈ ਜੀ ਤੇ ਇਹ ਵੀ ਖਾਲੀ ਹੈ ਤੇ ਇਹ ਮੇਟ ਹੋਈ ਹੋਈ ਹੈ। ਸਾਹਮਣੇ ਮਾੜਾ ਕਹਿੰਦਾ ਜਿਹੜਾ ਫੇਸ ਪ੍ਰੋਫਾਈਲ ਆ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਕੰਨ ਕੁੰਨ, ਗਰਦਨ ਕਿੰਨੀ ਚੰਗੀ, ਹੈਵੀ ਘੋੜੀਆਂ। ਸਿਰਫ ਮੱਥੇ ਬਲੇਜ ਦੀ ਘੋੜੀ ਆ ਤੇ ਇਹ ਨੁਕਰੀ ਘੋੜੀ ਆ। ਕੰਨਾਂ ਕੁੰਨਾਂ ਦੀ ਸਾਰੀਆਂ ਘੋੜੀਆਂ ਚੰਗੇ। ਇਹ ਚੰਬੀ ਘੋੜੀ ਆ ਗਈ, ਸਾਰਾ ਮੱਥਾ ਮੁੱਥਾ ਚਿੱਟਾ ਤੇ ਇਹ ਵੀ ਚੰਬੀ ਘੋੜੀ ਹੈ ਜੀ, ਕੰਨਾਂ ਕੁੰਨਾਂ ਇਹ ਵੀ ਚੰਗੀ ਆ। ਤੇ ਆਹ ਦੇਖੋ ਕੁੰਡੀ ਵਾਲੇ ਕੰਨ, ਘੋੜੀਆਂ ਸਾਰੀਆਂ ਹੀ ਕੰਨਾਂ 'ਚ ਚੰਗੇ, ਪੋਲੀ ਕੋਈ ਨਹੀਂ ਕੰਨਾਂ 'ਚ, ਸਾਰੀਆਂ ਆਪਾਂ ਕਹਿ ਸਕਦੇ ਹਾਂ ਪੂਰੇ ਸਿਰਾ ਗੱਲਬਾਤ ਆ। ਤੇ ਇਹ ਆ ਗਈਆਂ ਵੱਡੀਆਂ ਘੋੜੀਆਂ ਤੇ ਮੰਨ ਲਓ ਇਹਨਾਂ ਸਾਰੀਆਂ ਹੀ ਸਵਾਰੀ ਦੀਆਂ ਪਾਸ ਆ ਤੇ ਸਾਰੀਆਂ ਅਰੇਬੀਆ ਚਾਲ ਦੀਆਂ, ਮੰਨ ਲਓ ਪੂਰੀਆਂ ਚੰਗੀਆਂ ਤੁਰਦੀਆਂ। ਤੇ ਇਹ ਚੰਬੀ ਵਛੇਰੀ ਹੈ ਜੀ, ਨੀਲੀ ਚੰਬੀ ਦੇਵਸਾਨ ਘੋੜੇ ਦੀ ਆ, ਸਾਰੀਆਂ ਲੱਤਾਂ ਲੁੱਤਾਂ ਸਾਰੀਆਂ ਚਿੱਟੀਆਂ। ਤੇ ਇਹ ਆਲੀਸ਼ਾਨ ਦੀ ਪੋਤੀ ਆ, ਮੱਥੇ ਪਟੇ ਦੀ। ਇਹ ਸੁਲਤਾਨ ਦੀ ਬੱਚੀ ਹੈ ਜੀ, ਇਹ ਵੀ ਚੰਬੀ ਆ। ਤੇ ਇਸ ਤੋਂ ਬਾਅਦ ਦੋ ਨੁਕਰੀਆਂ ਵਛੇਰੀਆਂ ਖੜੀਆਂ ਜੀ। ਇਹ ਸਾਲ ਕੁ ਦੀ ਹੈ ਵਛੇਰੀ, ਇਹ 2 ਸਾਲ ਦੀ ਹੈ ਵੱਡੀ। ਤੇ ਆ ਮੱਝੂ ਕੇ ਖਾਨਦਾਨ ਦੀ ਨੀਲੀ ਵਛੇਰੀ ਹੋਈ। ਤੇ ਇਸ ਤੋਂ ਅੱਗੇ ਪੇਟਲ ਘੋੜੀ, ਇਹ ਗੁਰਦਿੱਤ ਤੋਂ ਮੇਟ ਹੋਈ ਹੋਈ ਹੈ ਜੀ, ਸਿਰਫ ਮੱਥੇ ਬਲੇਜ ਆ, ਬਹੁਤ ਸੋਹਣਾ। ਤੇ ਇਹ ਵੀ ਜਾਇਜ਼, ਮੰਨ ਲਓ ਪੂਰੇ ਜਾਇਜ਼ ਰੇਟ। ਕੰਨ ਕੁੰਨ ਦੇਖੋ, ਪਟਾ ਪੂਰਾ ਚੰਗਾ, ਕੱਲਾ ਪਟਾ ਮੱਥੇ।
ਤੇ ਇਹ ਹੈਗੀ ਹੈ ਦਿਲਾਵਰ ਦੀ ਜੀ, ਦਿਲਾਵਰ ਦੀ ਬੱਚੀ ਹੈ, ਦਿਲਬਾਗ ਰਾਣੀ ਦੀ ਪੋਤੀ ਹੈ। ਤੇ ਇਹ ਵਛੇਰਾ ਅਰਜਨ ਦਾ ਪੋਤਾ ਜੀ, ਦਿਲ ਅਰਜਨ ਦਾ ਬੱਚਾ। ਬਹੁਤ ਚੰਗਾ ਆਪਾਂ ਕਹਿ ਦਈਏ ਸਾਹਣ ਬਣਨ ਵਾਲਾ ਘੋੜਾ, 7 ਕੁ ਮਹੀਨਿਆਂ ਦਾ ਹੋਇਆ ਹਜੇ। ਹੱਡ ਪੈਰ ਦੇਖੋ, ਕੰਨ ਕੰਡੀਸ਼ਨ ਦੇਖੋ, ਸਹਿਬਕੇ ਵੱਲੋਂ ਰਹਿਤ ਆ। ਤੇ ਇਹ ਘੱਲਾਂ ਵਾਲੇ ਚੇਤਕ ਦਾ ਜੈ ਮੰਗਲ ਵਛੇਰਾ ਜੀ। ਇਹ ਦਿਲਬਾਗ ਰਾਣੀ ਦਾ ਪੋਤਾ ਆ ਗਿਆ ਜੀ। ਤੇ ਅਨਮੋਲ ਰਤਨ ਦਾ, ਇਹ ਆਪਣੇ ਵਾਲੇ ਰਾਜਵੰਸ਼ ਦਾ ਆ ਗਿਆ ਜੀ। ਕੰਨ ਕੁੰਨ ਇਹਦਾ ਵੀ ਬਹੁਤ ਚੰਗਾ ਲੱਗਿਆ ਹੋਇਆ। ਤੇ ਇਹ ਵਛੇਰੀ ਆ 2-2.5 ਸਾਲ ਦੀ, ਇਹ ਜੈਰਾਜ ਤੋਂ ਮੀਟ ਹੋਈ ਹੋਈ ਹੈ ਜੀ। ਤੇ ਇਹ ਵਛੇਰਾ ਉੱਡਣੇ ਬਾਜ ਦਾ ਜੀ, ਦਾਨੇ ਘੋੜੇ ਦਾ ਬੱਚਾ, ਇਹ ਰਾਜਵੰਸ਼ ਦਾ ਹੀ ਆ। ਤੇ ਇਹ ਗੋਲਡਨ ਰੌਕ ਦਾ। ਕੰਨ ਕੁੰਨ ਦੇਖੋ ਗੋਲਡਨ ਰੌਕ ਵਾਲੇ ਦੇ ਕਿੰਨੇ ਚੰਗੇ ਕੰਨ। ਇੱਕ ਪੂਰੀ ਵੱਡੀ ਘੋੜੀ ਦਿਖਾ ਦਈਏ ਤੁਹਾਨੂੰ, ਦੇਖੋ ਇਹ ਚੈੱਕ ਕਰਾਉਣੀ ਹੈ ਦੋਸਤੋ। 4-5 ਮਹੀਨੇ ਦੀ ਮੀਟ ਹੋਈ ਦੱਸੀ ਆ, ਲਾਲ ਚੰਬੀ ਆ। ਕੰਨ ਕੁੰਨ, ਕੰਨ ਕੰਡੀਸ਼ਨ ਦੇਖੋ ਕਿੰਨੀ ਜ਼ਿਆਦਾ ਚੰਗੀ ਤੇ ਤੋਰੇ ਤੂਰੇ ਵੀ ਚੰਗੀ ਆ। ਕੁੰਡੀ ਵਾਲਾ ਕੰਨ ਆ, ਪੂਰੀ ਚੰਗੀ ਆਪਾਂ ਕਹਿ ਦਈਏ। ਸੋ ਜੇ ਕੋਈ ਸੱਜਣ ਚਾਹਵਾਨ ਹੋਇਆ ਖਰੀਦਣ ਦਾ ਤਾਂ ਆਹ ਘੋੜੀ ਦੇਖ ਸਕਦਾ ਜੀ। ਬਾਕੀ ਹੋਰ ਜਾਣਕਾਰੀ ਲਈ ਆਪਾਂ ਨੰਬਰ ਦੇ ਦਿੰਦੇ ਆ, ਸੰਪਰਕ ਨੰਬਰ ਐਡ ਕਰ ਲਿਓ। ਵਛੇਰੇ ਖੜੇ ਆ, ਘੋੜੀਆਂ ਖੜੀਆਂ, ਸਾਰੇ ਰੇਟਾਂ ਦੇ ਜਾਨਵਰ ਖੜੇ ਆ। ਆਪਾਂ ਗੱਲ ਕਰੀਏ ਰੇਂਜ ਦੀ ਤਾਂ ਲੱਖੋਂ ਥੱਲੇ ਹਜ਼ਾਰਾਂ 'ਚ ਵੀ ਸ਼ੁਰੂ ਹੋ ਜਾਂਦੇ ਤੇ ਲੱਖਾਂ 'ਚ ਵੀ ਜਾਨਵਰ ਸਾਰੇ ਤਰ੍ਹਾਂ ਦੇ। ਇੱਕ ਮੰਨ ਲਓ ਤੁਹਾਨੂੰ ਓਪਰਚੁਨਿਟੀ ਦੇਤੀ, ਜਿੱਦਾਂ ਦਾ ਮਰਜ਼ੀ ਜਾਨਵਰ ਸਿਲੈਕਟ ਕਰ ਲਿਓ, ਉਦਾਂ ਦਾ ਜਾਨਵਰ, ਮੋਟੇ ਮੋਟੇ ਜਾਨਵਰ ਫੇਰ ਇੱਕ ਵਾਰ ਦਿਖਾ ਦਈਏ। ਤੇ ਦੋਸਤੋ ਨੁਕਰਾ ਵਛੇਰਾ, ਨੁਕਰੀਆਂ ਵਛੇਰੀਆਂ, ਚੰਬੀ ਘੋੜੀ 62.5 ਇੰਚ ਦੀ ਤੇ ਹੋਰ ਵੀ ਜਾਨਵਰ ਖਰੀਦੇ ਖੜੇ, ਮਾਰਵਾੜੀ ਵਛੇਰੀ ਜਾਨਵਰ ਆਪਣੇ ਫਾਰਮ ਤੇ ਪੰਜ ਸੱਤ ਹੋਰ ਵੀ ਆ ਜਾਣੇ। ਇਹਨਾਂ ਵਿੱਚੋਂ ਜੇ ਤੁਹਾਡੇ ਕੋਈ ਜਾਨਵਰ ਚੱਲਦਾ ਹੋਇਆ ਤਾਂ ਸੰਪਰਕ ਕਰ ਸਕਦੇ ਆ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ। ਨੰਬਰ ਨੋਟ ਕਰ ਲਿਓ ਦੋਸਤੋ, 62391 54544, 98555 990।